Welcome to Punjab News Live. ਅੱਜ ਸੁਲਤਾਨਪੁਰ ਲੋਧੀ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਸਾਬਕਾ ਉਪ ਮੁੱਖ ਮੰਤਰੀ ਪੰਜਾਬ ਸੁਖਬੀਰ ਸਿੰਘ ਬਾਦਲ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਪਹੁੰਚੇ। ਇਸ ਮੌਕੇ ਤੇ ਉਹਨਾਂ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਦੀਆਂ ਮੁਸ਼ਕਿਲਾਂ ਸੁਣੀਆਂ ਗਈਆਂ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸੁਖਬੀਰ ਸਿੰਘ ਬਾਦਲ ਨੇ ਸਰਕਾਰ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਸਰਕਾਰ ਦਾ ਇਰੀਗੇਸ਼ਨ ਵਿਭਾਗ ਬਣਦੀ ਕਾਰਵਾਈ ਨਹੀਂ ਕਰ ਰਿਹਾ। ਸਾਡੀ ਸਰਕਾਰ ਸਮੇਂ ਅਜਿਹੇ ਹਾਲਾਤ ਬਣਦਿਆਂ ਹੀ ਸਪੈਸ਼ਲ ਰਿਲੀਫ ਫੰਡ ਜਾਰੀ ਕੀਤਾ ਜਾਂਦਾ ਸੀ, ਜੋ ਕਿ ਹੁਣ ਤੱਕ ਨਹੀਂ ਹੋਇਆ। ਇਸ ਦੇ ਨਾਲ ਹੀ ਉਹਨਾਂ ਸਮਾਜ ਸੇਵੀ ਸੰਸਥਾਵਾਂ ਦੀ ਵੀ ਸ਼ਲਾਘਾ ਕੀਤੀ ਕਿ ਜੋ ਸੰਕਟ ਦੀ ਘੜੀ ਵਿੱਚ ਕਿਸਾਨਾਂ ਦੀ ਮਦਦ ਕਰ ਰਹੀਆਂ ਹਨ।
ਮੈਂ ਸੁਲਤਾਨਪੁਰ ਲੋਧੀ ਇੱਥੋਂ ਤੱਕ ਦਿਖਦਾ ਹੈ, ਸਾਰਾ ਹੀ ਇਲਾਕਾ ਡੁੱਬਿਆ ਪਿਆ ਹੈ। ਤੇ ਮੈਂ ਬੇਨਤੀ ਕਰਦਾ, ਪੰਜਾਬ ਸਰਕਾਰ ਕੋਲੇ 7-8 ਹਜ਼ਾਰ ਕਰੋੜ ਡਿਜ਼ਾਸਟਰ ਰਿਲੀਫ ਫੰਡ ਹੁੰਦਾ ਹੈ। ਜਿਵੇਂ ਸਾਡੀ ਸਰਕਾਰ ਸੀ, ਅਸੀਂ ਇਮੀਡੀਏਟਲੀ ਡਿਜ਼ਾਸਟਰ। ਦੂਜੀ ਗੱਲ ਜਿਹੜੀ ਹੈਗੀ ਕਿ ਇਸ ਇਮੀਡੀਏਟਲੀ ਅਗਲੇ ਇਲਾਕੇ ਨੂੰ ਬਚਾਉਣ ਵਾਸਤੇ ਪੂਰਾ ਇਰੀਗੇਸ਼ਨ ਡਿਪਾਰਟਮੈਂਟ ਇੱਥੇ ਹੋਣਾ ਚਾਹੀਦਾ ਹੈ, ਜਿਹੜਾ ਨਹੀਂ ਹੈ। ਪਰ ਜਦੋਂ ਆ ਕੇ ਦੇਖਦਾ, ਦੁੱਖ ਲੱਗਦਾ ਹੈ ਵਿਚਾਰਿਆਂ ਦੀਆਂ ਜ਼ਿੰਦਗੀਆਂ। ਇੱਕ ਫਸਲ ਖਰਾਬ ਹੋ ਜਾਏ ਨਾ, 2-3 ਸਾਲ ਜ਼ਿਮੀਂਦਾਰ ਗਰੀਬ ਪਿੱਛੇ ਹਟ ਜਾਂਦਾ ਹੈ।
ਧੱਕਾ ਨਾ ਮਾਰੋ।
ਸੋ ਆਪਾਂ ਸਾਰਿਆਂ ਨੂੰ, ਮੈਂ ਪੰਜਾਬ ਦੇ ਸੰਗਤ ਨੂੰ ਵੀ ਬੇਨਤੀ ਕਰਦਾ ਹਾਂ, ਜੋ ਸਹਿਯੋਗ ਦੇ ਸਕੀਏ ਜ਼ਰੂਰ ਆਪਣੇ
ਮਾਈਕ ਲਾਓ ਯਾਰ।
ਮਾਈਕ ਲਾ ਦਿਓ।
ਜਲਦੀ ਕਰ ਲਓ।
ਕਰਨ ਅਲੀ।
ਉਹੀ ਮੈਂ ਕਰਨ ਲੱਗਾ।
ਚਲਾ ਵੀ ਜਾਣਾ ਆਪਾਂ।
ਇਸ ਤੋਂ ਨਾ 6-7 ਕਿਲੋਮੀਟਰ ਪੱਕਾ ਬੰਨ ਜਾਂਦਾ। ਉੱਥੋਂ 2 ਕਿਲੋਮੀਟਰ ਥੱਲੇ ਪੱਕੀ ਸੜਕ ਜਾਂਦੀ ਹੈ। ਉੱਥੇ 30-35 ਪਿੰਡਾਂ ਦਾ ਜਿਹੜਾ ਮਤਲਬ ਏਰੀਆ ਜੇ ਬਚਿਆ ਤੇ ਲੋਕ।